ਲੈ, ਸਰੀਰ ਜਿਹਾ ਜਮੀ ਟੁੱਟਿਆ ਪਿਆ। ਉਹ ਚਾਹ ਬਣਾ ਲਓ ਮੇਰੇ ਵਾਸਤੇ ਥੋੜੀ ਜਿਹੀ।
ਮੇਰੇ ਤਾਂ ਹਜੇ ਬਹੁਤ ਕੰਮ ਪਏ ਨੇ, ਹਜੇ ਸਾਰੇ ਕੰਮ ਮੇਰੇ ਕਰਨ ਆਏ ਪਏ ਨੇ। ਤੂੰ ਤਾਂ ਵਿਹਲਾ ਹੈ, ਖਾ ਲਿਆ, ਪੀ ਲਿਆ, ਪੈ ਗਿਆ। ਕੋਈ ਘਰ ਦਾ ਵੀ ਕੰਮ ਕਰਵਾ ਦਿਆ ਕਰੋ ਨਾਲ। ਕੋਈ ਨਾ, ਬਣਾ ਦੂੰ ਚਾਹ, ਜਦੋਂ ਸਾਰੇ ਪੀਵਾਂਗੇ ਉਦੋਂ ਬਣਾ ਦੂੰ ਚਾਹ, ਸਾਰੇ ਪੀਵਾਂਗੇ।
ਲੈ ਮਨਾ, ਇਹ ਨਹੀਂ ਬਣਾ ਕੇ ਦਿੰਦੇ। ਇਹਨਾਂ ਹੁਣ ਆਪ ਨੂੰ ਹੀ ਬਣਾਉਣੀ ਪਊਗੀ। ਓਏ, ਜੋ ਵੀ ਰਾਸ਼ਨ ਮੁੱਕਿਆ ਪਿਆ। ਚੱਲ ਕੋਈ ਨੀ, ਕਰਦੇ ਆ ਕੋਈ ਹੀਲਾ। ਚੱਲ ਮਨਾ, ਇਹ ਤਾਂ ਹੁਣ ਆਪ ਨੂੰ ਹੀ ਹੂਲਾ ਫੱਕਣਾ ਪਊਗਾ। ਇਹ ਤਾਂ ਕਛੂਤਾ ਬੇਂਜ ਲੱਗ ਗਿਆ। ਇਹ ਤਾਂ ਮੈਂ ਆਏ ਕਹਿਣਾ ਵੀ ਰੱਬ ਦੁਸ਼ਮਣ ਨੂੰ ਵੀ ਨਾ ਲਾਵੇਂ। ਉਹ ਤਾਂ ਸ਼ੌਂਕ ਸ਼ੌਂਕ ਚ ਲੱਗ ਗਏ। ਬਹੁਤ ਔਖਾ ਹੈ, ਬਹੁਤ ਔਖਾ ਹੈ। ਬਹੁਤ ਕੋਸ਼ਿਸ਼ ਕੀਤੀ ਪਰ ਸੁਭਾਅ ਹਟਿਆ ਨਹੀਂ। ਚੱਲ ਕੋਈ ਨਾ, ਲਿਖੀਆਂ ਲੇਖ ਦੀਆਂ, ਭੋਗ ਮਨਾ ਚਿੱਤ ਲਾ ਕੇ। ਲੈ ਮਨਾ, ਹੁਣ ਚਾਹ ਆਪ ਬਣਾ। ਇਹ ਤਾਂ ਕਹਿੰਦੇ ਜਦੋਂ ਸਾਰਿਆਂ ਵਾਸਤੇ ਬਣਾਈ ਉਦੋਂ ਬਣਾਵਾਂਗੇ। ਇਹਦਾ ਪਤਾ ਹੈ, ਇਹ ਤਾਂ ਡੰਕਲ ਪਾਣੀ ਆ ਕਰਕੇ ਦੇ ਦੇਣਗੇ। ਹੁਣ ਬਣਾਵਾਂਗੇ ਸਾਗ ਦੇ ਝੁੱਗੇ ਵਾਂਗੀ। ਓਏ, ਕਿਵੇਂ ਲਾਟ ਨਹੀਂ ਮੰਨਣੀ। ਲੈ ਮਨਾ, ਇਹ ਵੀ ਉਮਲ ਗਈ। ਇਹਦਾ ਜਿਹੇ ਨੀ ਮੈਂ ਕਹਿੰਦਾ ਸੀ, ਇਹਦਾ ਉਹ ਨੀ ਉਹ ਬਣ ਗਈ। ਆਹਾ ਹਾ ਹਾ ਹਾ, ਕਾਹਨੂੰ ਕਹਿਣਾ ਸੰਤਿਆ।
ਲੈ ਵੀ ਸੰਤਿਆ, ਹੁਣ ਤਾਂ ਸਰੀਰ ਉੱਡ ਜੂ ਉੱਡ ਜੂ ਕਰਦਾ, ਹੁਣ ਤਾਂ ਆਪਦਾ ਕੱਲ ਦਾ ਜੁਗਾੜ ਬਣਾ ਲੈ।
ਇਹ ਚੱਕ ਲਈ ਹੁਣ ਸਾਈਕਲ ਹੀ, ਕਿਤੇ ਉਹੀ ਨਾ ਵੇਚ ਕੇ ਖਾ ਆਈ।
ਓਏ ਨਹੀਂ ਨਹੀਂ, ਮੈਂ ਤਾਂ ਮਾੜਾ ਜਿਹਾ ਕੰਮ ਜਾ ਕੇ ਆਉਣਾ, ਮੈਂ ਤਾਂ ਹੁਣ ਆ ਜਾਣਾ। ਲੈ ਹੁਣ ਸਰੀਰ ਬਣ ਗਿਆ। ਲੈ ਉਹਨੂੰ ਤਾਂ ਜਦੋਂ ਮਰਜ਼ੀ ਮਿਲਣਾ, ਉਹ ਤਾਂ ਖੇਤ ਹੀ ਹੁੰਦਾ। ਹੁਣ ਆਪਾਂ ਨੇ ਆਪਦਾ ਕੱਲ ਦਾ ਜੁਗਾੜ ਬਣਾਉਣਾ ਹੈ। ਲੈ ਸੰਤਿਆ, ਹੁਣ ਤਾਂ ਖਿੱਚ ਦੇ ਪੂਰੀ। ਲੈ ਮਨਾ, ਮੈਨੂੰ ਤਾਂ ਵਿਚਾਰੀ ਸਾਈਕਲੀ ਤੇ ਵੀ ਬਾਹਲਾ ਤਰਸ ਆਈ ਜਾਂਦਾ। ਆਪਾਂ ਨੂੰ ਇੱਕ ਲਿ- ਚੱਕੀ ਫਿਰਦੀ ਐ, ਚੂੰ ਚੂੰ ਜੀ ਵੀ ਬਾਹਲੀ ਕਰੀ ਜਾਂਦੀ ਐ। ਹੁਣ ਤਾਂ ਸਰੀਰ ਵੀ ਬਣਿਆ ਹੋਇਆ, ਇਹਨੂੰ ਚੱਕ ਹੀ ਤੁਰ ਪੈ।
ਲੈ ਬਈ ਚਾਹ ਪੀ ਲਈਏ ਘੁੱਟ, ਫੇਰ ਦੇਖਦੇ ਆਂ ਹੋਰ ਕੰਮ। ਉਹ ਆ ਸੰਤਾ ਕਿੱਧਰ ਆਉਂਦਾ ਸਾਈਕਲ ਹੀ ਚੱਕੀ? ਉਹ ਬਾ ਉਹ ਸੰਤਿਆ, ਕੀ ਹਾਲ ਹੈ?
ਵਧੀਆ ਵਧੀਆ, ਹਾਲ ਤਾਂ ਵਧੀਆ ਵਧੀਆ। ਮੈਨੂੰ ਤਾਂ ਇਹ ਬਾਹਲੀ ਪਿਆਰੀ ਐ।
ਆ ਜਾ ਬਹਿ ਜਾ। ਉਹ ਸੰਤਿਆ, ਇਹ ਤਾਂ ਚਲਾਉਣ ਵਾਸਤੇ ਹੁੰਦੀ ਐ, ਤੂੰ ਇਹਨੂੰ ਚੱਕੀ ਆਉਣਾ ਹੈ।
ਹਾਂ, ਉਹ ਕੀ ਦੱਸਾਂ ਬਾਈ, ਮੈਨੂੰ ਤਾਂ ਇਹ ਤੇ ਵਿਚਾਰੀ ਤੇ ਬਾਹਲਾ ਹੀ ਤਰਸ ਆਈ ਜਾਵੇ।
ਕਿਉਂ?
ਹੋਰ ਮਹਾ ਵਿਚਾਰੀ ਚੂੰ ਚੂੰ ਜੇ ਕਰੀ ਜਾਂਦੀ ਐ, ਔਖੀ ਜੀ ਹੋਈ ਜਾਂਦੀ ਐ, ਨਾਲੇ ਮੈਨੂੰ ਘੜੀਸੀ ਜਾਂਦੀ ਐ।
ਹੂੰ ਹਾਂ,
ਮਾਂ ਹੁਣ ਤਾਂ ਸਰੀਰ ਜਾ ਬਣਿਆ ਹੋਇਆ ਵੀ ਕਿਉਂ ਨਾ ਇਹਨੂੰ ਚੱਕ ਹੀ ਤੁਰ ਪਈਏ।
ਅੱਛਾ, <laughs> ਕਮਾਲ ਹੀ ਕਰਤੀ ਤੈ ਤਾਂ। ਅੱਛਾ ਐਂ ਕਰ, ਚਾਹ ਪੀਵੇਂਗਾ?
ਹਾਂ, ਨਾ ਚਾਹ ਤਾਂ ਮੈਂ ਬਾਬਿਆਂ ਕੋਲੋਂ ਪੀ ਆਇਆ।
ਅੱਛਾ, ਬਾਬਿਆਂ ਕੋਲੇ ਵਗ ਗਿਆ ਤੀ?
ਹਾਂ।
ਵਾਹ ਬਈ ਵਾਹ, ਧੰਨ ਹੈ ਮਾਲਕਾ, ਦਰਸ਼ਨ ਕਰ ਲਏ ਬਾਬਿਆਂ ਦੇ ਫਿਰ।
ਹਾਂ।
ਅੱਛਾ ਅੱਛਾ, ਤਰ ਗਿਆ ਫਿਰ ਤੂੰ ਤਾਂ।
ਨਾਲੇ ਮੇਰੇ ਨਾਲ ਨਾਲ ਤੂੰ ਵੀ ਤਰ ਗਿਆ।
ਕਿਵੇਂ?
ਨਾਲੇ ਬਾਬੇ ਤੈਨੂੰ ਯਾਦ ਕਰਦੇ ਸੀ।
ਅੱਛਾ।
ਹਾਂ। ਮੈਂ ਜਦੋਂ ਬਾਬਿਆਂ ਲਵੇ ਗਿਆ, ਬਾਬੇ ਮੈਨੂੰ ਕਹਿੰਦੇ ਕਹਿੰਦੇ ਉਹ ਤਾਂ ਬਾਹਲਾ ਹੀ ਸਿਆਣਾ ਹੈ।
ਠੀਕ ਹੈ। ਹਾਂ,
ਓਏ ਹੋਰ ਮੈਨੂੰ ਤਾਂ ਰਾਤ ਸੁਪਨਾ ਜਿਹਾ ਆ ਗਿਆ।
ਅੱਛਾ।
ਉਦੋਂ ਬਾਅਦ ਜਦੋਂ ਮੈਂ ਉੱਠਿਆ, ਮੇਰੇ ਤਾਂ ਮਨ ਚ ਉਬਲਾ ਚੁਬਲੀ ਜੀ ਮੱਚ ਗਈ।
ਹੂੰ। ਅੱਛਾ।
ਮੈਂ ਆਖਿਆ ਮਨਾ ਆਪਾਂ ਤਾਂ ਬਾਬਿਆਂ ਦੇ ਦਰਸ਼ਨ ਕਰਕੇ ਆਈਏ।
ਹੂੰ। ਅੱਛਾ ਅੱਛਾ, ਠੀਕ ਹੈ।
ਹਾਂ। ਮੈਂ ਵਗ ਗਿਆ ਬਾਬਿਆਂ ਕੋਲ।
ਹੂੰ।
ਗਾਹਾਂ ਬਾਬਿਆਂ ਨੇ ਬਣਾ ਰੱਖੀ ਵਧੀਆ ਜੀ ਚਾਹ।
ਆਹਾ, ਅੱਛਾ। ਫਿਰ ਤੇਰੇ ਮੇਰੇ ਵਾਲੀ ਕਿੱਥੇ ਲੰਘਦੀ ਐ, ਬਾਬਿਆਂ ਵਾਲੀ ਤਾਂ ਰਾਇਨ ਹੁੰਦੀ ਐ ਚਾਹ।
ਹਾਂ। ਹਾਂ। ਬਾਬੇ ਨੇ ਚਾਹ ਬਣਾ ਰੱਖੀ ਸੀ ਸਾਧ ਦੇ ਝੁੱਗੇ ਵਰਗੀ,
ਅੱਛਾ, ਆਹਾ ਹਾ ਹਾ,
ਐ ਡਾਂਗ ਖੜਦੀ ਸੀ ਵਿੱਚ।
ਠੀਕ ਹੈ ਨਾ। ਅੱਛਾ।
ਹਾਂ।
ਠੀਕ ਹੈ।
ਫਿਰ ਜਦੋਂ ਪਿਆਈ ਬਾਬਿਆਂ ਨੇ ਚਾਹ, ਫਿਰ ਬਾਬੇ ਮੈਨੂੰ ਕਹਿੰਦੇ ਭਗਤਾ ਕੋਈ ਕੰਮ ਆਇਆ ਸੀ?
ਹਾਂ। ਅੱਛਾ।
ਮੈਂ ਬਾਬਿਆਂ ਨੂੰ ਕਿਹਾ, ਮਹਾ ਬਾਬਾ ਜੀ ਮੈਨੂੰ ਚਾਹੀਦਾ ਸੀ ਪੱਚੀ ਸੌ ਰੁਪਈਆ।
ਹਾਂ, ਠੀਕ ਹੈ।
ਮੈਂ ਪਹਿਲਾਂ ਵੀ ਉਹਨਾਂ ਤੋਂ ਕਈ ਵਾਰ ਲੈ ਕੇ ਆਇਆ, ਦੇ ਵੀ ਆਉਂਦਾ ਸੀ।
ਹਾਂ, ਠੀਕ ਹੈ। ਚਲੋ ਐਂ ਵੀ ਲੈਣ ਦੇਣ ਤਾਂ ਹੁੰਦਾ ਹੀ ਐ।
ਹਾਂ।
ਹਾਂ, ਹਿਸਾਬ ਤਾਂ ਕਹਿੰਦੇ ਮਾਮੀ ਧੀ ਐ।
ਹਾਂ।
ਹਾਂ, ਬਹੁਤ ਚੰਗੇ ਬਾਬੇ ਨੇ ਉਹ।
ਹਾਂ।
ਹਾਂ, ਫਿਰ ਤਾਂ ਕਿਰਪਾ ਹੋਊਗੀ ਮਾਲਕ ਦੀ।
ਹਾਂ।
ਹਾਂ।
ਫਿਰ ਉੱਥੇ ਤੇਰੀ ਵੀ ਸ਼ਲਾਘਾ ਹੋਣ ਲੱਗ ਗਈ।
ਆਹਾ ਹਾ ਹਾ, ਧੰਨ ਹੈ ਮਾਲਕਾ। ਹਾਂ।
ਬਾਬੇ ਕਹਿੰਦੇ ਉਹ ਤਾਂ ਬਹੁਤ ਨੇਕ ਬੰਦਾ ਹੈ।
ਹੂੰ। ਹਾਂ, ਅੱਛਾ।
ਹਾਂ।
ਹੂੰ ਹੂੰ।
ਉਹ ਤਾਂ ਆਏ ਛੇਵੇਂ ਮਹੀਨੇ ਫਸਲ ਦੀ ਦਸਵੰਧ ਕੱਢ ਕੇ ਜਾਂਦਾ ਹੈ। ਉਹ ਮੈਨੂੰ ਕਹਿੰਦੇ ਤੂੰ ਉਹਦੇ ਲਵੇ ਮੇਰਾ ਨਾਮ ਲੈ ਦੀ, ਉਹ ਤੈਨੂੰ ਮਨਾ ਨਹੀਂ ਕਰਦਾ।
ਹਾਂ। ਅੱਛਾ, ਠੀਕ ਹੈ। ਮੈਂ ਤਾਂ ਲਿਆਇਆ ਤਾਂ ਮੈਂ ਹੋਰ ਕੰਮ ਵਾਸਤੇ ਤੀ।
ਅੱਛਾ।
ਹਾਂ, ਪੈਸੇ ਹੁਣ ਜਦੋਂ ਤੈਂ ਬਾਬਿਆਂ ਦਾ ਨਾਂ ਹੀ ਲੈਤਾ, ਹੁਣ ਮੈਂ ਭਲਾ ਤੈਨੂੰ ਕਿਹੜੇ ਹਿਸਾਬ ਨਾਲ ਜਵਾਬ ਦੇ ਦਾਂ ਹੈਂ?
ਹਾਂ। ਹੂੰ।
ਲੈ ਮੈਂ ਤਾਂ ਪੱਚੀ ਸੌ ਹੀ ਲਿਆਇਆ ਤੀ। ਬਾਬੇ ਦੇਖ ਲੈ ਜਾਣੀ ਜਾਣ ਨੇ, ਉਹਨਾਂ ਨੂੰ ਸਾਰਾ ਪਤਾ ਹੈ ਵੀ ਕਿੰਨੇ ਪੈਸੇ ਨੇ, ਕਿਵੇਂ ਨੇ।
ਹਾਂ।
ਨਹੀਂ ਮੈਂ ਤਾਂ ਕਦੇ ਊਂ ਹੀ ਨਹੀਂ ਲਿਆਇਆ ਤੀ ਪੈਸੇ, ਖੇਤ ਕੀ ਕਰਨੇ ਨੇ।
ਹਾਂ। ਉਹਦਾ ਨੌ ਹਜ਼ਾਰ ਹੀ।
ਤਿੰਨ ਚਾਰ ਪੰਜ, ਲੈ ਸੰਤਿਆ ਪੱਚੀ ਸੌ ਰੁਪਈਆ।
ਠੀਕ ਹੈ।
ਲੈ ਚੱਕ। ਕਿਰਪਾ ਹੋ ਗਈ, ਦੇਖ ਲੈ ਸੰਤਾਂ ਦੀ।
ਚੱਲ ਚੰਗਾ ਬਾਈ।
ਠੀਕ ਹੈ ਸੰਤਿਆ।
ਜਦੋਂ ਹੋਏ ਮੇਰੇ ਲਵੇ ਮੈਂ ਤੇਰੇ ਮੋੜ ਜੂ।
ਕੋਈ ਨਾ ਕੋਈ ਨਾ, ਉਹ ਸੰਤਾਂ ਦੀ ਕਿਰਪਾ ਹੋ ਗਈ, ਆਪੀ ਆ ਜਾਣਗੇ ਤਾਂ।
ਹਾਂ।
ਹਾਂ, ਉਹ ਵਾਹਿਗੁਰੂ ਹੈ ਦੇਣ ਵਾਲਾ।
ਲੈ ਬਈ ਸੰਤਿਆ, ਤੇਰੀ ਤਾਂ ਹੋ ਗਈ, ਕੱਲ ਦਾ ਜੁਗਾੜ ਤਾਂ ਹੋ ਗਿਆ।